ਹੈਲੋ ਦੋਸਤੋ, ਤੁਹਾਡਾ ਸਾਰਿਆਂ ਦਾ ਸਾਡੇ ਇਸ ਚੈਨਲ General knowledge Villa ਉੱਪਰ ਬਹੁਤ ਸਵਾਗਤ ਹੈ। ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਪੰਜਾਬ ਵਿੱਚ ਜਿਹੜੀਆਂ ਵੱਖ-ਵੱਖ ਅਸਾਮੀਆਂ ਆਈਆਂ ਹਨ, ਉਹਨਾਂ ਬਾਰੇ ਜਾਣਕਾਰੀ ਦੇਣ ਜਾ ਰਿਹਾ ਹਾਂ। ਤਾਂ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਆਪਾਂ ਇਸ਼ਤਿਹਾਰ ਉੱਪਰ ਚੱਲਦੇ ਹਾਂ। ਤੇ ਸਭ ਤੋਂ ਪਹਿਲਾਂ ਜਿਹੜਾ ਇਸ਼ਤਿਹਾਰ ਹੈਗਾ ਜੀ, ਸਰਕਾਰੀ ਉਦਯੋਗਿਕ ਸਿਖਲਾਈ ਸੰਸਥਾ ਮਕਸੂਦਪੁਰ ਕਪੂਰਥਲਾ ਵਿਖੇ ਜਿਹੜਾ ਕੱਢਿਆ ਗਿਆ। ਵੱਖ-ਵੱਖ ਅਸਾਮੀਆਂ ਕੱਢੀਆਂ ਗਈਆਂ ਹਨ। ਹਰੇਕ ਅਸਾਮੀ ਦੇ ਲਈ 15,000 ਰੁਪਏ ਮਾਣ ਭੱਤਾ ਰੱਖਿਆ ਗਿਆ ਹੈ ਤੇ ਅਸਾਮੀਆਂ ਦਾ ਨਾਮ ਤੁਸੀਂ ਆਪਣੀ ਸਕਰੀਨ ਉੱਪਰ ਦੇਖ ਸਕਦੇ ਹੋ ਕਿ fitter instructor, COPA instructor, cosmetology instructor, sewing technology instructor ਦੀਆਂ ਜਿਹੜੀਆਂ ਪੋਸਟਾਂ ਕੱਢੀਆਂ ਗਈਆਂ ਨੇ ਜੀ। ਕੁੱਲ ਪੰਜ ਪੋਸਟਾਂ ਕੱਢੀਆਂ ਗਈਆਂ ਨੇ ਤੇ ਇਹਨਾਂ ਬਾਰੇ ਜਿਹੜੀ ਸਾਰੀ ਜਾਣਕਾਰੀ ਤੁਸੀਂ ਇਹਨਾਂ ਦੀ ਜਿਹੜੀ ਵੈਬਸਾਈਟ ਹੈਗੀ ਆ, ਉੱਥੇ ਜਾ ਕੇ ਤੁਸੀਂ ਲੈ ਸਕਦੇ ਹੋ। ਤੇ ਆਪਣੀਆਂ ਅਰਜ਼ੀਆਂ ਤੁਸੀਂ ਇਹਨਾਂ ਨੂੰ 7/2/2025 ਤੱਕ ਜਿਹੜੀਆਂ ਡਾਕ ਰਾਹੀਂ ਜਾਂ ਆਪ ਜਾ ਕੇ ਇਹਨਾਂ ਦੇ ਦਫ਼ਤਰ ਜਿਹੜੀਆਂ ਦੇ ਕੇ ਆਉਣੀਆਂ ਹਨ। ਤਾਂ ਆਪਾਂ ਦੇਖ ਲੈਂਦੇ ਹਾਂ ਜੀ, ਇੰਡੀਅਨ ਰੈੱਡ ਕਰਾਸ ਸੁਸਾਇਟੀ ਲੁਧਿਆਣਾ ਵਿਖੇ ਪੀਅਨ ਦੀ ਇੱਕ ਅਸਾਮੀ ਕੱਢੀ ਗਈ ਹੈ ਜੀ। 11,700 ਰੁਪਏ ਪ੍ਰਤੀ ਮਹੀਨਾ ਜਿਹੜਾ ਇਹਨਾਂ ਨੇ ਮਾਣ ਭੱਤਾ ਰੱਖਿਆ ਹੈਗਾ ਜੀ। ਤੇ ਪੰਜਾਬੀ ਭਾਸ਼ਾ ਸਮੇਤ ਮਿਡਲ ਸਟੈਂਡਰਡ ਦੀ ਪ੍ਰੀਖਿਆ ਪਾਸ ਕੀਤੀ ਹੋਵੇ ਤੇ ਤੁਸੀਂ ਇਹਨਾਂ ਨੂੰ ਆਪਣੇ ਜਿਹੜੇ ਡਾਕੂਮੈਂਟਸ ਨੇ 7/2/2025 ਤੱਕ ਜਿਹੜੇ ਇਹਨਾਂ ਨੂੰ ਆਪਣੇ ਸਬਮਿਟ ਕਰਾਉਣੀਆਂ ਹਨ, ਅਰਜ਼ੀਆਂ ਇਹਨਾਂ ਨੂੰ ਕਰਾਉਣੀਆਂ ਨੇ। ਅਹੁਦਿਆਂ ਦੀ ਗਿਣਤੀ ਵਿੱਚ ਵਾਧਾ ਜਾਂ ਰੈੱਡ ਕਰਾਸ ਸੁਸਾਇਟੀ ਲੁਧਿਆਣਾ ਫੈਸਲੇ ਅਨੁਸਾਰ ਕੀਤੀ ਜਾਵੇਗੀ। ਪੀਅਨ ਦੇ ਅਹੁਦੇ ਲਈ ਉਮਰ ਹੱਦ 18 ਤੋਂ 45 ਸਾਲ ਜਿਹੜੀ ਰੱਖੀ ਗਈ ਹੈ। ਨੈਕਸਟ ਦੋਸਤੋ ਦੇਖੀਏ ਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਵਿੱਚ ਜਿਹੜੀਆਂ ਭਰਤੀਆਂ ਕੱਢੀਆਂ ਗਈਆਂ ਹਨ ਜੀ, ਕਾਰਜਕਾਰੀ ਇੰਜੀਨੀਅਰ ਦੇ ਚਾਰ ਅਸਾਮੀਆਂ ਕੱਢੀਆਂ ਗਈਆਂ ਨੇ ਤੇ ਕਾਰਜਕਾਰੀ ਇੰਜੀਨੀਅਰ ਇਲੈਕਟ੍ਰੀਕਲ ਦੀ ਇੱਕ ਜਿਹੜੀ ਅਸਾਮੀ ਇਹ ਕੱਢੀ ਗਈ ਹੈ। ਤੇ ਤੁਸੀਂ ਇਹਨਾਂ ਦੀ ਜਿਹੜੀ ਪੂਰੀ ਜਿਹੜੀ ਡਿਟੇਲ ਹੈਗੀ ਆ, phsc.punjab.gov.in 'ਤੇ ਜਾ ਕੇ ਤੁਸੀਂ ਜਿਹੜੀ ਆਪਣੀ ਜਾਣਕਾਰੀ ਲੈ ਲੈਣੀ ਹੈ। ਤੇ ਜਿਹੜੀਆਂ ਅਰਜ਼ੀਆਂ ਨੇ 28/2/2025 ਸ਼ਾਮ 5 ਵਜੇ ਤੱਕ ਤੁਸੀਂ ਇਹਨਾਂ ਨੂੰ ਜਿਹੜੀਆਂ ਪਹੁੰਚਾ ਦੇਣੀਆਂ ਨੇ। ਨੈਕਸਟ ਦੋਸਤੋ ਗੱਲ ਕਰੀਏ ਤਾਂ IMC ਸਰਕਾਰੀ ITI Morinda 'ਚ ਜਿਹੜੀਆਂ ਪੋਸਟਾਂ ਕੱਢੀਆਂ ਗਈਆਂ ਨੇ, ਪੰਜਾਬੀ ਸਟੈਨੋਗ੍ਰਾਫੀ ਗੈਸਟ ਫੈਕਲਟੀ ਦੀ ਪੋਸਟ ਹੈ ਇੱਕ ਜਿਹੜੀ ਪੋਸਟ ਹੈ ਜੀ, 15,000 ਰੁਪਏ ਪ੍ਰਤੀ ਮਹੀਨਾ ਜਿਹੜੀ ਇਹਨਾਂ ਨੇ ਮਿਹਨਤਾਨਾ ਰੱਖਿਆ ਹੈ। ਤਾਂ ਦੋਸਤੋ, ਇਹ ਸੀ ਪੰਜਾਬ ਵਿੱਚ ਵੱਖ-ਵੱਖ ਥਾਵਾਂ 'ਤੇ ਆਈਆਂ ਪੋਸਟਾਂ ਬਾਰੇ ਜਾਣਕਾਰੀ ਅਤੇ ਇਸੇ ਤਰ੍ਹਾਂ ਹੋਰਨਾਂ ਜੋਬ ਸੰਬੰਧੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ ਨਾਲ ਲਗਾਤਾਰ ਜੁੜੇ ਰਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.